ਚੜੋਲ ਚੈੱਕ ਕਰੋ ਬਾਈ, ਚੜੋਲ। ਇਹ ਹੈਗਾ ਮੌਤ ਦਾ ਖੂਹ ਬਾਈ। ਉਹ ਦੇਖੋ ਕਿੱਥੇ ਚੜ੍ਹਤੀ ਓਏ, ਬੱਲੇ ਓ ਬੱਲੇ। ਰਸਤਾ ਬੜਾ ਬਾਈ ਅੱਜ। ਆ ਦੇਖੋ ਗੁਬਾਰੇ ਕਿੰਨੇ ਹੋਣੇ। ਓ ਸ਼ਾਬਾਸ਼ ਯਾਰ, ਯਾਰ ਭੂਤੀਆ ਜਾ ਭੂਤ ਬੰਗਲਾ, ਭੂਤ ਬੰਗਲਾ ਬਾਈ। ਹਥੌੜਾ ਚੈੱਕ ਕਰੋ ਬਾਈ। ਫਾਈਨਲੀ ਅਸੀਂ ਚੜੋਲ 'ਚ ਬਹਿ ਚੁੱਕੇ ਆ। ਓਏ ਕੀ ਆ ਗਿਆ, ਮੈਂ ਨਹੀਂ ਚੜਦਾ ਓਏ ਲਾਡੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my YouTube channel. I hope ਸਾਰਿਆਂ ਨੂੰ ਘੈਂਟ ਹੋਵੋਗੇ। ਅੱਜ ਆਪਾਂ ਚੱਲੇ ਆ ਮਾਲਵੇ ਦੇ ਮਸ਼ਹੂਰ ਛਪਾਰ ਦੇ ਮੇਲੇ ਤੇ, ਤੇ ਛਪਾਰ ਦੇ ਮੇਲੇ ਤੇ ਨਾਲ ਆਪਣੇ ਮੋਟਾ ਭਰਾ ਤੇ ਨਾਲ ਆ ਮੋਲਾ ਤੇ ਲਾਡੀ, ਤੇ ਗੱਡੀਆਂ ਆਪਣੀਆਂ ਰੈਡੀ ਆ, ਪੂਰੀ ਓਕੇ ਆ। ਤੇ ਗਾਲਾਂ ਗੂਲਾ ਖਾ ਕੇ ਘਰੋਂ ਨਿਕਲੇ ਕੇ ਹਨਾ ਮਨ।
ਚਲੋ ਮਿਲਦੇ ਆ ਹੁਣ ਮੇਲੇ ਤੇ ਜਾ ਕੇ।
ਚਲੋ ਛਪਾਰ ਦੇ ਮੇਲੇ ਤੇ ਪਹੁੰਚ ਕੇ ਮਿਲਦੇ ਆ, ਕਿਉਂਕਿ ਟਾਈਮ ਬਾਹਲਾ 9 ਵੱਜ ਚੁੱਕੇ ਆ। ਤੇ ਚੱਲਦੇ ਆ ਬਿਨਾਂ ਦੇਰ ਕੀਤੇ ਛਪਾਰ ਦੇ ਮੇਲੇ ਤੇ, ਉੱਥੇ ਹੀ ਚੱਲ ਕੇ ਮਿਲਦੇ ਆ। ਤੇ ਟੀਮਾਂ ਆਪਣੀਆਂ ਰੈਡੀ ਆ, ਥੋੜੇ ਕਾਲੇ ਵੀ ਆ ਕਿਉਂਕਿ ਗਾਲਾਂ ਪੈ ਗਈਆਂ ਘਰੋਂ। ਮਿਲਦੇ ਆ ਬਾਈ ਜੀ। ਫਾਈਨਲੀ ਅਸੀਂ ਮੇਲੇ ਤੇ ਪਹੁੰਚ ਚੁੱਕੇ ਆ। ਚੈੱਕ ਕਰ ਲਓ ਮੇਲੇ ਦਾ ਵਿਊ ਰਾਈਡ ਦਾ। ਸਹੀ ਮੁੰਡਿਓ, ਓਕੇ ਰੈਡੀ ਰੋਡ
ਆ ਜਾਓ।
ਚਲੋ ਬਾਈ, ਗੱਡੀ ਪਾਰਕਿੰਗ ਕਰਤੀ ਆਪਾਂ ਤੇ ਚੱਲਦੇ ਆ ਹੁਣ ਮੇਲੇ ਦੇ ਅੱਗੇ। ਬਾਕੀ ਵਿਊ ਚੈੱਕ ਕਰੋ ਦੀ ਹਜੇ ਤਾਂ ਤੁਹਾਨੂੰ ਉਹ ਸਾਨੂੰ ਪਤਾ ਨਹੀਂ, ਉਹ ਸਾਨੂੰ ਬਹੁਤ ਸਾਰੇ ਵੱਡੀ ਚੜੋਲ ਤੇ ਚੜ੍ਹ ਕੇ ਤੁਹਾਨੂੰ ਦਿਖਾਵਾਂਗੇ। ਬਾਕੀ ਦੇਖਦਾ ਚਲੋੜ ਚੱਲੂਗੀ ਕਿ ਨਹੀਂ। ਬਾਕੀ ਯਾਰ
ਆਪਣੀ ਰੋਲਸ ਰਾਏ ਖੜੀ,
ਆਪਣੀ ਰੋਲਸ ਰਾਇਲ ਖੜੀ ਆ। ਆਏ ਨਹੀਂ ਕਹਣਾ ਯਾਰ ਆਪਣੀ ਨਹੀਂ ਹੈਗੀ ਕੋਈ ਨਾ, ਆਪਣੀ ਵੀ ਹੋਊਗੀ ਕਦੇ। ਹੈ ਗਿਆ ਬਈ।
ਸਾਹਿਲ ਨੂੰ ਵਿੱਚ ਵਿਆਹ ਕੇ ਲੈ ਕੇ ਜਾਣਾ ਗਾਇਸ।
ਅੱਛਾ ਆਏ ਨਾ ਕਰ ਯਾਰ।
ਚੱਲ ਮੂਹਰੇ ਦਿਖਾ।
ਚੈੱਕ ਕਰੋ ਬਾਈ, ਰਾਸ ਬੜਾ ਗਾ ਯਾਰ। ਮੋਟੇ ਭਰਾ ਕੀ ਕਰੀਏ ਹੁਣ?
ਚਲੋ ਗੇੜਾ ਕੱਢਦੇ ਆ ਪਹਿਲਾਂ।
ਪਹਿਲਾਂ ਗੇੜਾ ਕੱਢਦੇ ਆ, ਅੰਦਰ ਚੱਲਦੇ ਆ। ਮੱਥਾ ਅੱਜ ਕੱਲ੍ਹ ਟੇਕ ਲਿਆ ਸੀਗਾ, ਕਲਿੱਪਾਂ ਦਿਖਾ ਦੇਣਾ ਉਹਨੂੰ, ਕਲਿੱਪਾਂ ਵਿੱਚ ਲਾ ਦਾਂ, ਵੀਡੀਓ ਦੇਖ ਲਿਓ।
ਅਡੀਕੇ ਦੇ ਵਿੱਚ ਖੜੀ ਆ ਇਨੋਵਾ ਗੱਡੀ।
ਚੈੱਕ ਕਰੋ ਇਧਰ ਬਾਅਦ ਵਾਟਰ ਪਾਰਕ ਪਤਾ ਨਹੀਂ
ਵਾਟਰ ਪਾਰਕ
ਯਾਰ ਅਨਮੋਲ ਕਾ ਅਨਮੋਲ ਕਾ ਅਨਮੋਲ ਅਨਮੋਲ ਕਾ ਇਹਦੇ ਵਿੱਚ ਡੁੱਬ ਕੇ ਮਾਰਦਾ ਸਾਲਿਆ।
ਬਹੁਤ ਲੈ ਆਏ ਕਹੀ ਨਾ ਬੋਲੇ ਲੈ ਬਾਈ ਚੈੱਕ ਕਰੋ ਬਾਈ, ਉਹ ਭੂਤ ਬੰਗਲਾ, ਉਹ ਚੜੋਲ, ਉਹ ਮੋਟਾ ਭਰਾ ਗੁੰਮ ਗਏ।
ਡੱਬਣਾ ਹੀ ਨਹੀਂ। ਉਹ ਲੰਘ ਗਿਆ ਗਾ, ਲੰਘ ਗਿਆ ਉਹ ਆਇਆ।
ਉਹ ਚਲੋ ਚਲੋ, ਉਹ ਚਲੋ, ਉਹ ਗੁੰਮ ਗਿਆ, ਗੁੰਮ ਗਿਆ। ਕਿਸ਼ਤੀ ਆ ਗਈ ਬਾਈ, ਛੋਟੀ ਕਿਸ਼ਤੀ ਆ ਗਈ। ਉਹ ਵੱਡੀਆਂ ਕਿਸ਼ਤੀਆਂ ਨੇ, ਉਹ ਵੱਡੇ ਸਾਰੇ ਆ। ਥੋੜੀ ਨਹੀਂ ਆ, ਬਾਜੇ ਨੇ, ਬਾਜੇ ਆ, ਬਾਜੇ ਆ। ਦੇਖੋ ਗੁਬਾਰੇ ਕਿੰਨੇ ਹੋਣੇ।
ਕੁਮਾਰੀ ਮੋਹ ਪੈ ਗਏ ਆ।
ਉਹ ਹੋਣੇ ਮੈਂ ਕੈਮਰਾ ਗਲਤ ਜਗ੍ਹਾ ਤੇ ਫਸ ਗਿਆ ਸੀ।
10:30 ਵਜੇ ਤੱਕ ਪਾਰਕਿੰਗ ਆ। 10:30 ਵਜੇ ਤੱਕ ਪਾਰਕਿੰਗ ਆ।
ਓਹੋ 10:30 ਵਜੇ ਤੱਕ ਪਾਰਕਿੰਗ ਆ ਬਾਈ। ਟਾਈਮ 9 ਵੱਜ ਗਏ ਆ। ਦੇਖਦੇ ਆ ਕੀ ਕਰਨਾ। ਤੇ ਬਾਕੀ ਰਾਤ ਬਹੁਤ ਜ਼ਿਆਦਾ।
ਉਧਰ ਮਾਹੌਲ ਦਿਖਾ।
ਓਏ ਹੋ ਗਿਆ ਇਲਾਜ ਬਾਈ। ਚੜੋਲ ਚੈੱਕ ਕਰੋ ਬਾਈ ਜੀ, ਚੜੋਲ ਬਾਈ। ਮੇਲੇ 'ਚ ਰੌਣਕ ਰਸ ਵਾਲਾ ਆ, ਰੌਣਕ ਕਰਕੇ ਕਦੇ ਸਾਨੂੰ ਘੱਟ ਹੀ ਸੁਣਦਾ ਹੋਣਾ ਮੇਰੀ ਆਵਾਜ਼, ਬਾਕੀ ਮੇਰੀ ਆਵਾਜ਼ ਉੱਚੀ ਵਾਲੀ ਹੋਊਗੀ। ਚੈੱਕ ਕਰੋ ਬਾਈ, ਆਪਾਂ ਇਹਦੀ ਚੜਨਾ ਬਾਈ। ਆ ਕੁਰਸੀਆਂ ਬਾਈ ਨਵੀਆਂ ਆਈਆਂ ਮੇਲੇ 'ਚ ਸਾਡੇ 'ਚ, ਪਿਛਲੇ ਵਾਰੀ ਹੈ ਨਹੀਂ ਸੀਗੀਆਂ। ਇਹਦੇ ਤਾਂ ਨਹੀਂ ਚੜਨਾ, ਇਹਦੇ ਡਰ ਬੜਾ ਲੱਗਦਾ, ਐ ਐ ਜੇ ਕਰ ਦਿੰਦੀਆਂ ਇਹ।
ਹੋਰ ਥੱਲੇ ਪੈ ਜੀ, ਲੰਬੇ ਪੈ ਜੀ ਹੋਰ।
ਹੋਰ ਅਸੀਂ ਲੰਬੇ ਪੈ ਜੇ ਬਸ ਸੀਨ ਗਲਤ ਹੋ ਜਾਣਾ। ਚੈੱਕ ਕਰੋ ਬਾਈ, ਚੜੋਲ ਚੈੱਕ ਕਰੋ ਬਾਈ।
ਅਰਮਾਨ ਦੇ ਪਿੱਛੇ ਬਹੁਤ ਸੇਫਟੀ ਆ।
ਅਰਮਾਨ ਸਾਡਾ ਬਾਉਂਸਰ ਭਰਾ, ਅਰਮਾਨ ਦਾ ਸਾਨੂੰ ਬਹੁਤ ਸਾਰਾ ਬਾਈ। ਬਾਈ ਚੈੱਕ ਕਰੋ ਬਾਈ, ਹੁਣ ਸਾਈਜ਼ ਚੈੱਕ ਕਰੋ ਬਾਈ ਦੀ ਕਿੱਡਾ ਹੋਊਗਾ ਇਹ, ਘੱਟੋ ਘੱਟ ਬਹੁਤ ਵੱਡਾ ਸਾਈਜ਼ ਹੋਊਗਾ। ਉਹ ਦੇਖੋ ਬਾਈ, ਉਹ ਕੈਸੀ ਚੜ ਗਈ, ਚੱਕ ਜਾ ਇੱਧਰ ਆ ਚੜੋਲ ਆ। ਕਿਵੇਂ ਲੱਗ ਰਿਹਾ ਅਰਮਾਨ ਬਾਈ? ਆ ਚੱਕੋ ਬਾਈ, ਇਹ ਹੈਗਾ ਮੌਤ ਦਾ ਖੂਹ ਬਾਈ, ਮੌਤ ਦਾ ਖੂਹ ਆ ਬਾਈ ਇਹ। ਉਸਤਾਦ ਦੇ ਗਾਣੇ ਚੱਲਣ ਡੇ ਆ, ਦੇਖ ਲਓ ਛਪਾਰ ਦੇ ਮੇਲੇ ਤੇ ਵੀ ਉਸਤਾਦ ਦੇ ਗਾਣੇ ਚੱਲਣ ਡੇ ਆ ਬਾਈ। ਇੱਕ ਹੋਰ ਆ ਮੌਤ ਦਾ ਖੂਹ, ਦੇਖੋ ਬਾਈ। ਆ ਚੜ ਗਈ, ਉਹ ਚੜ ਗਈ ਤਾਂ ਉਹ ਡੈਪੇ, ਉਹ ਡੈਪੇ ਬੋਲੇ ਔਖਾ। ਅਰਮਾਨ ਆ ਕੰਮ ਤਾਂ ਰਿਸਕ ਹੀ ਆ ਯਾਰ। ਆ ਕੈਸੀ ਵਾਲਾ ਉਹ ਦੇਖੋ ਕਿੱਥੇ ਚੜਦੀ ਓਏ, ਬੱਲੇ ਓ ਬੱਲੇ ਬਾਈ, ਰੀਅਲ ਚ ਦੇਖਣ 'ਚ ਬੜਾ ਡਰ ਲੱਗਦਾ। ਓ ਬੱਲੇ ਓ ਬੱਲੇ, ਕਮਾ ਦੇ। ਕਿਵੇਂ ਰਿਹਾ ਕੋਕਰ ਬੜਾ?
ਰਿਪੋਰਟ ਤਾਂ ਓਕੇ ਰਹਿੰਦੀ ਆ।
ਹਾਂਜੀ, ਉਹ ਦੇਖੋ ਬਾਈ, ਉਹ ਕਹਿੰਦੇ ਆਜੋ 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 ਬਾਈ, ਉਹ ਕਹਿੰਦੇ ਓਏ ਆਜੋ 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 ਬਾਈ। ਜਿਹੜੇ ਡਾਂਸ ਕਰਕੇ ਦਿਖਾਉਂਦੇ ਆ, ਕੱਲ ਦੇਖਿਆ ਉਸਤਾਦ ਜੀ ਚੱਲਣ ਡੇ ਆ, ਦੇਖੋ ਚੈੱਕ ਕਰੋ। ਆ ਚੜੋਲ ਬਾਈ, ਬਾਈ ਉਹ ਖੜ ਗਈ ਬਾਈ, ਉਹਤੇ ਇੱਕ ਦੁਰਘਟਨਾ ਹੋ ਗਈ ਜਿਹੜੀ ਤੁਸੀਂ ਸੁਣੀ ਆ, ਇਹ ਤੇ ਹੋਈ ਆ ਇਹ ਕੋਈ। ਚਲੋ ਕੋਈ ਚੱਕਰ ਨਹੀਂ, ਘੱਟ ਵੱਧ ਜਾਂਦੇ ਨੇ।
ਨੈਟ ਸਲੋ ਚੱਲਦਾ, ਸੇਫਟੀ
ਲਾਡੀ ਲਾਡੀ ਕੀ ਹੋ ਗਿਆ? ਲਾਡੀ ਮੈਂ ਤਰਿਆ ਫਿਰਦਾ ਮੇਲੇ 'ਚ।
ਕਾਊਂਟ ਦਾ ਦੇ ਲੈ ਕਿੰਨਾ।
ਪੁਲਿਸ ਵਾਲਾ।
ਇਹ ਇਕੱਠ ਵਾਲਾ ਕਹਿੰਦਾ, ਕਹਿੰਦੀ ਆ ਜਾਓ ਆ ਜਾਓ, ਇਕੱਠ ਵਾਲਾ ਯਾਰ। ਓਏ ਇਹਨੇ ਲਾਈਟਾਂ ਬੰਦ ਕਰਤੀਆਂ ਓਏ ਬਾਈ। ਆ ਮੌਤ ਦਾ ਖੂਹ, ਮੌਤ ਦਾ ਖੂਹ ਨੀ ਬਾਈ, ਭੂਤ ਹੀ ਆ ਜਾਣਾ, ਭੂਤ ਬੰਗਲਾ ਬਾਈ।
ਭੂਤ ਬੰਗਲਾ, ਭੂਤ ਬੰਗਲਾ।
ਇਹਦੇ ਲਾਈਟਾਂ ਲੂਟਾਂ ਬੰਦ ਕਰਤੀਆਂ, ਪਤਾ ਨਹੀਂ ਕਿਉਂ, ਕੀ ਉਹ ਚੱਕਰ ਪੈ ਗਿਆ। ਰੌਣਕ ਚੈੱਕ ਕਰੋ, ਰਸਤਾ ਬੜਾ ਬਾਈ ਅੱਜ। ਬਾਈ ਜੀ ਫਾਈਨਲੀ ਲਾਈਟਾਂ ਵੀ ਚੱਲ ਚੁੱਕੀਆਂ ਨੇ। ਕਿਉਂ ਹੀ ਮੋਲੇ ਲੜਾਈ ਚੱਲ ਗਈ ਨਾ, ਚੈੱਕ ਕਰੋ। ਆ ਬਾਜੇ ਦੇ ਬਾਜਾ ਆਇਆ ਪਿਆ ਕੰਮ, ਬਾਜੇ ਦੇ ਬਾਜਾ। 10 ਰੁਪਏ, 10 ਰੁਪਏ, 10 ਰੁਪਏ, 10 ਰੁਪਏ। ਕਹਿ ਮਲੇ
10 ਰੁਪਏ, 10 ਰੁਪਏ।
ਲੜੀ ਕਹਿ ਦੇ। ਮੋੜਾ ਭਰਾ ਬੀਜੀ ਆ, ਬੰਦੇ ਸਾਡੇ ਆਏ ਹੋਏ ਆ ਥੋੜੇ ਆਊਟ ਸਾਈਡ ਆ, ਉਹਨਾਂ ਲੱਭਣ ਡੇ ਆ।
ਐ ਔਖਾ ਬਾਈ।
ਬਾਈ ਗਾਈ ਪਾਈ ਜਾਂਦਾ।
ਬਾਈ ਪਾ ਰਿਹਾ ਪੂਰਾ ਗਾਹ ਬਾਈ ਦਰਬਾਰ ਸਾਹਿਬ। ਬਾਬਾ ਹੈ ਓ ਆ ਰਿਹਾ ਲੈ।
ਕਿੱਧਰ ਜਾਈ ਜਾਂਦਾ? ਓ ਫਰੈਂਡਸ ਕਿੱਥੇ?
ਓ ਉੱਡ ਗਿਆ, ਉੱਡ ਗਿਆ ਉਹਦੇ ਓ ਦੇ ਰਹੀ। ਆ ਗਈ, ਆ ਗਈ, ਆ ਗਈ, ਆ ਗਈ। ਓ ਇੱਕ ਹੋਰ ਗਈ ਓਏ। ਓ ਦੇ ਬਾਈ ਦਾ ਘੁੱਗੀਆਂ ਜਾਂ ਉਹੀ ਟਾਹਨ ਉਡਾਈ ਜਾਂਦਾ, ਉਹੀ ਟਾਹਨ ਉਡਾਈ ਜਾਂਦਾ
ਇੱਧਰ ਇੱਧਰ ਦਿਖਾ ਯਾਰ, ਆ ਬਾਈ ਬਾਈ ਦਿਖਾ ਇੱਧਰ ਆ
ਬਾਈ ਜੀ। ਬਾਈ ਦੇ ਸਿੰਗ ਲੱਗਿਆ ਉਹਦੇ। ਓਏ ਆਈ ਮੰਮੀ ਹੱਸਿਆ ਨੀ ਯਾਰ ਬਾਈ, ਮੈਂ ਕਿਹਾ ਬਾਈ ਦੇ ਸਿੰਗ ਲੱਗਿਆ।
ਗਾਜਾ ਸਹੀ ਹੈ।
ਉਹ ਮਿਲੇ ਨਹੀਂ ਹੈਗੇ।
ਹੁਣ ਫਿਰ
ਇੱਕ ਮਿੰਟ।
ਹੁਣ ਬਾਬੇ ਜੀ ਕਿਤੇ ਖੜੇ ਆ।
ਯੈਸ ਦਰਬਾਰ ਸਾਹਿਬ ਕੋਲੇ ਖੜੇ ਆ ਬਾਈ। ਕੱਲ ਦਰਸ਼ਨ ਕਰ ਲਏ ਸੀਗੇ ਅਸੀਂ, ਬਾਕੀ ਤੁਹਾਨੂੰ ਵਿੱਚ ਕਲਿੱਪਾਂ ਲਾ ਦਾਂਗੇ, ਤੁਸੀਂ ਦੇਖ ਸਕਦੇ ਹੋ। ਕਿਉਂ ਮੁੱਲੇ ਕੱਲ ਹੀ ਦਰਸ਼ਨ ਕਰ ਲਏ, ਕਿਉਂਕਿ ਅੱਜ Vlog ਬਣਾਉਣਾ ਸੀ ਤਾਂ ਕਰਕੇ ਕੱਲ ਹੀ ਮੱਥਾ ਟੇਕ ਗਏ ਸੀ। ਪਾਥੀ ਬਾਈ ਇਹ ਬਰਫੀ ਬੜੀ ਸਵਾਦ ਆ ਜਾਂਦੀ ਆਵਾਂਗੇ ਬਾਈ। ਅੱਜ ਬਾਈ ਦੇਖੋ ਬਾਈ ਇੱਥੇ ਰੱਸੀਆਂ ਬਣੀ ਹੋਈ ਬਾਈ ਜੀ, ਉਹ ਵੀ ਚੱਕ ਦੇਖੋ ਕਿ ਮੇਲਾ ਖਤਮ ਆ, ਐਂਡਲੇ ਦਿਨ ਚ ਚੱਲਣ ਡੇ ਆ ਹਨਾ। ਮੀਂਹ ਕਰਕੇ ਥੋੜੇ ਦਿਨ ਵਧਾਤੇ ਸੀ ਤਾਂ ਕਰਕੇ।
ਹਾਂ, ਬਾਕੀ 14 ਤਰੀਕ ਤੱਕ ਮੇਲਾ ਸ਼ੁਰੂ ਆ, ਤੁਸੀਂ ਆ ਕੇ ਦੇਖ ਸਕਦੇ ਹੋ।
ਚੱਲੀਏ ਕਿੱਥੇ ਰੈਕੋਰਡ
ਓਏ 14 ਤਰੀਕ ਤੱਕ ਆ,
14 ਤਰੀਕ ਤੱਕ ਨਹੀਂ ਹੈਗਾ।
14 ਤਰੀਕ ਤੱਕ ਕਹਿੰਦੇ ਆ।
ਅੱਛਾ ਫੇਰ ਠੀਕ ਆ ਬਾਈ। ਚੈੱਕ ਕਰੋ ਬਾਈ ਇੱਧਰ ਵੀ।
ਮੈਂ ਤਾਂ 10 ਨੂੰ 10 ਤੱਕ ਸਮਝਿਆ ਸੀਗਾ ਤੇ ਅਰਮਾਨ ਕਹਿੰਦਾ 14 ਤਰੀਕ ਤੱਕ ਆ
ਹਾਂ ਠੀਕ ਆ ਬਾਈ ਜੀ, 14 ਤਰੀਕ ਤੱਕ ਮੇਲਾ ਬਾਈ ਛਪਾਰ ਦਾ, ਤੁਸੀਂ ਆ ਸਕਦੇ ਹੋ, ਦੇਖ ਸਕਦੇ ਹੋ।
ਮੇਲਾ। ਬਾਕੀ ਤੁਸੀਂ ਅਰਜੈਂਟ ਦਾ ਗਾਣਾ ਸੁਣਿਓ, ਦਿਖਾ ਦੇ ਮੇਲਾ ਤੂੰ ਛਪਾਰ ਦਾ।
ਹਾਂ ਹਾਂਜੀ ਬਾਈ, ਸੁਣਿਆ ਹੋਣਾ ਸਾਰਿਆਂ ਨੇ, ਕਿਹਨੇ ਨਹੀਂ ਸੁਣਿਆ ਹੋਣਾ ਯਾਰ, ਸਾਰਿਆਂ ਨੇ ਸੁਣਿਆ ਹੋਣਾ।
ਹਾਂ,
ਬਾਕੀ ਤੁਸੀਂ ਰੌਣਕਾਂ ਚੈੱਕ ਕਰੋ ਬਾਈ, ਰਾਸ਼ਨ ਨਾ ਥਾਂ ਥਾਂ ਬਾਜੇ, ਥਾਂ ਥਾਂ ਜਨਰੇਟਰ ਦੀਆਂ ਬਾਜੀਆਂ ਚੁੱਕੋ ਬਾਈ, ਚੜੋ ਚੱਕੋ
ਪਾਥੀਆਂ ਦਿਖਾ ਇੱਧਰ, ਸਵੀਟਸ ਪਾਥੀਆਂ
ਸਵੀਟਸ ਪਾਥੀ ਬਾਈ, ਪਾਥੀ ਉਹ ਵਾਲੀ ਨਹੀਂ ਹੈਗੀ, ਇਹ ਪਾਥੀ ਖਾਣ ਵਾਲੀ ਆ ਬਾਈ। ਹਥੌੜਾ ਚੈੱਕ ਕਰੋ ਬਾਈ, ਖੜਾ ਹੀ ਕਰਤਾ ਪਤੰਦਰ ਨੇ। ਉਹ ਸਾਲਾ ਦੇਖੋ ਦੇਖੋ ਬਾਈ, ਉਹ ਬਾਈ ਲਾਡੀ ਡਰ ਗਿਆ। ਹਾਏ ਲਾਡੀ ਦੇਖੋ ਬਾਈ, ਬਾਈ ਤੇ ਚੜਦਾ ਲਈਏ ਪਰ ਡਰ ਲੱਗਦਾ, ਕੀ ਕਰੀਏ। ਕਿਉਂ ਲਾਡੀ ਬਾਈ? ਜਵਾਕਾਂ ਲਈ ਝੂਲੇ ਬਾਈ ਜੀ। ਫਾਈਨਲੀ ਉਹ ਚੜੋਲ ਜੀ ਚੱਲ ਚੁੱਕੀ ਆ, ਚੈੱਕ ਕਰ ਲਓ, ਉਹ ਘੁੰਮ ਜਾਂਦੇ ਦੇਖ ਲਓ। ਇਹਦੇ ਡਰ ਜਾ ਤਾਂ ਹੀ ਲੱਗਦਾ, ਬਾਹਲੀ ਤੇਜ਼ ਘੁੰਮਦੀ ਆ। ਉਧਰ ਕੈਸਤੀ ਵਾਲੇ ਬਾਈ ਜੀ,
ਚੱਕ ਕੇ ਮਾਰਦੀ ਐ।
ਇੱਧਰ ਚੈੱਕ ਕਰੋ ਰੌਣਕਾਂ। ਤੇ ਆ ਥੋੜਾ ਇੱਧਰ ਵੀ ਆ ਦੇ, ਆ ਥੋੜਾ ਘੁੰਮ ਗਿਆ ਫੇਰ। ਤੇ ਆਪਣੇ ਬੰਦੇ ਹੀ ਮਿਲ ਗਏ ਆ ਦੇ। ਹੋਰ ਵੀਰੇ ਠੀਕ ਆ? ਬੰਦੇ ਮਿਲ ਚੁੱਕੇ, ਚੱਲੀਏ ਫਿਰ ਹੁਣ।
ਹੈਂ, ਚਲਾ ਲਓ ਕੈਸੀ ਚੜੋ।
ਠੀਕ ਆ, ਇਹ ਘਰ ਨੂੰ ਜਾਣਾਗਾ, ਘਰ ਨੂੰ ਜਾਣਾ।
ਉਹ ਸਾਲਾ ਹੋ ਚਲੇ ਗਿਆ,
ਫੈਲ ਗਿਆ ਹੋਇਆ।
ਭੱਜ ਗਿਆ ਜੀ, ਭੱਜ ਗਿਆ ਜੀ।
ਹੈ ਉਹ ਝੂਟੇ ਨੀ ਲੈਣੇ ਹੁਣ ਦੀ।
ਕੀ ਹੋ ਗਿਆ? ਓ ਬੱਲੇ ਓ ਬੱਲੇ, ਝੂਟੇ ਲਵਾਂਗੇ ਹੁਣ।
ਕੰਮ ਝੂਟੋ ਝੂਟੀ ਹੋਊਗਾ।
ਹਮ ਝੂੜੋ ਝੂਟੀ ਹੁਣ ਤੁਹਾਨੂੰ ਸਾਰਾ ਉੱਤੋਂ ਦਾ ਮੇਲਾ ਛਪਾਰ ਦਾ ਉੱਤੋਂ ਦੀ ਦਿਖਾਵਾਂਗੇ, ਉੱਤੋਂ ਦੀ, ਉੱਤੋਂ ਦੀ ਚੜੋਲ ਤੇ ਚੜਦੇ ਆ, ਉੱਤੋਂ ਹੀ ਦਿਖਾਉਣਾ ਤੁਹਾਨੂੰ ਮੇਲਾ ਛਪਾਰ ਦਾ ਵਿਊ।
ਚੰਡੋਲ ਤੇ ਚੜਦੇ ਓਏ। ਗਾਇਸ, ਮੈਨੂੰ ਥੋੜਾ ਥੋੜਾ ਡਰ ਲੱਗੀ ਜਾਂਦਾ।
ਇਹ ਕਦੇ ਨਹੀਂ ਚੜਿਆ, ਪਹਿਲੀ ਵਾਰ ਆਇਆ ਮੇਲੇ ਤੇ।
ਚਲੋ ਫਿਰ ਝੂਟੇ, ਫਿਰ ਚੱਲੀਏ। ਜਾਣਾ ਨੀ ਹੁਣ, ਚੜੋ ਲਓ ਚੱਲੀਏ।
ਚੜੀਏ ਫਿਰ, ਫਿਰ ਕੱਟਦੇ ਲੱਗਣਾ ਯਾਰ ਉੱਥੇ। ਹੁਣ ਫਿਰ
ਹੁਣ ਕੈਸੀ ਦੇਖ ਲਓ,
ਕੈਸੀ ਨਹੀਂ ਚੜਦਾ ਇਹਦੀ ਆ ਵੱਡੀ ਦੇ, ਸਾਰਾ ਵਿਊ ਦਿਖਾਉਣਾ ਉੱਤੋਂ ਦੀ।
ਚੱਲ ਚੜ ਜਾਓ,
ਚੜੀਏ
ਜਾਨੂੰ ਖਾ ਪੀ ਲੈਂਦੇ ਕੋ।
ਚੜੋ। ਬਾਅਦ ਮੈਂ ਖਾ ਲਿਓ, ਉੱਤੇ ਨਿਕਲ ਜਾਣਾ ਸਾਰਾ ਕੁਝ।
ਉੱਤੇ, ਨਿਕਲ ਜਾਣਾ ਵੀਰੇ ਤੇਰਾ ਸਾਰਾ ਕੁਝ ਨਿਕਲ ਜਾਣਾ, ਖਾ ਲਾ ਇਹਨੇ ਕੁਛ। ਸਾਡੀ ਸੋਚੀ ਜਾਂਦਾ ਕੀ ਕਰਨਾ ਬਾਈ। ਚਲਾਤੀ ਬਾਈ ਜੀ, ਉਦੋਂ ਬਾਅਦ ਚਾਹ ਬੰਦੇ ਚੜਨਗੇ। ਚੱਲਦੇ ਆ ਫਿਰ, ਅਸੀਂ ਵੀ ਟਿਕਟ ਲੈਨੇ ਆ, ਖੜ ਕੇ ਤਾਂ ਸਰਨਾ ਨਹੀਂ,
ਗਾਇਸ, ਮੈਨੂੰ ਪੁਲਿਸ ਆਈ ਜਾਂਦੀ ਆ,
ਸੌ ਨਹੀਂ ਆਇਆ ਕਰੇ ਬਾਈ ਜੀ। ਫਾਈਨਲੀ ਟਿਕਟਾਂ ਟੂਟਾਂ ਲੈ ਰਹੀਆਂ ਤੇ ਚੜੋਲ ਤੇ ਚੜ ਚੁੱਕੇ ਆ। ਚੈੱਕ ਕਰ ਲਓ ਇੱਥੋਂ ਵਿਊ। ਮੋਟਾ ਭਰਾ ਖੜ ਗਿਆ ਬਾਈ, ਮੋਟਾ ਭਰਾ ਤਾਂ ਖੜ ਗਿਆ ਕਿਉਂਕਿ ਮੈਂ ਥੱਲੇ ਕਹਿੰਦਾ ਕੋਈ ਬੰਦਾ ਚਾਹੀਦਾ, ਆੜੀ ਖੜਿਆ ਉਹਦੇ, ਤਾਂ ਕਰਕੇ। ਚੈੱਕ ਕਰੋ ਬਾਕੀ ਇਧਰ
ਮੈਨੂੰ ਡਰ ਲੱਗੀ ਜਾਂਦਾ।
ਖਤਮ ਹੀ ਨਹੀਂ ਹੋਣ ਚਾਹੁੰਦੀ।
ਓਏ, ਡਰ ਲੱਗੀ ਜਾਂਦਾ।
ਹਾਂ ਡਰ ਲੱਗੀ ਜਾਣਾ ਯਾਰ ਇਹਨੂੰ, ਲੈ ਜਾ ਯਾਰ, ਕਹਿ ਬੰਦਾ ਯਾਰ ਦੇਖ ਲੋ ਇਹ।
ਚਾਂਸ ਦਾ ਵੇਲਾ ਸਾਲੀ ਤਾਂ ਮਾਰਦੀ ਆ।
ਕੋਈ ਨਾ ਫਿਰ ਲਾਡੀ ਹੈਗਾ ਹੌਸਲਾ, ਹੈਗਾ ਬਾਈ, ਹੈਗਾ ਹੌਸਲਾ, ਹੈਗਾ
ਚੱਕ ਕੇ ਰੱਖੋ ਬਾਈ ਕੰਮ, ਚੱਕ ਕੇ ਰੱਖੋ।
ਚੱਕਿਆ ਪਿਆ ਬਾਈ। ਠੀਕ ਤੇ ਕੰਮ ਉੱਤੇ ਚੜੇ ਨਾ ਬਸ ਉੱਤੇ। ਬਾਈ ਕਹਿੰਦਾ ਵਿਆਹੇ ਹੋਏ ਮੁੜ ਜਾਓ, ਛੜੀ ਚੜਦੇ ਆ ਉੱਤੇ ਛੜੇ। ਡਰ ਜਾ ਲਾ ਵਾਲਾ ਤੇਰਾ
ਅਫਸੋਸ ਆ ਤਾਂ ਹੀ ਨਹੀਂ ਦਬਾਇਆ ਇੱਧਰ ਹਲੇ।
ਬਾਈ, ਸਪੀਡ ਬਾਹਲੀ ਓਵਰ ਆਨੇ ਆ ਜੀ।
ਕੀ ਕਰਦੇ?
ਬਾਈ ਜੀ ਫਾਈਨਲੀ ਅਸੀਂ ਚੜੋਲ 'ਚ ਬਹਿ ਚੁੱਕੇ ਆ ਤੇ ਇਧਰ ਵਿਊ ਚੈੱਕ ਕਰੋ ਇੱਕ ਵਾਰੀ। ਹਾਏ ਅਸੀਂ ਉੱਤੇ ਹੋਰ ਜਾਣਾਗਾ, ਮੋਲਾ ਘਾਬਰੀ ਜਾਂਦਾ ਹਜੇ ਵੀ।
135 ਫੁੱਟ ਤਾਂ ਜਾਣਾ ਇਹਨੇ।
ਟੈਕਸ ਉਹ ਬਾਈ ਡਰ ਲੱਗੀ ਜਾਂਦਾ ਕਿਉਂਕਿ ਬਾਈ ਫੋਨ ਫਾਨ ਇੱਕ ਬੰਦੇ ਦਾ ਨਾ ਫੋਨ ਡੈ ਪਿਆ ਥੱਲੇ, ਉਹ ਜਗ੍ਹਾ ਤੇ ਫੋਨ ਡੈ ਪਿਆ। ਤੇ ਬਾਕੀ ਮੋਟਾ ਭਰਾ ਉੱਧਰ ਖੜਾ ਵਾ, ਉਹਦੇ ਕੋਲ ਜਾ ਕੇ ਮਿਲਦੇ ਆ। ਬਾਕੀ ਉਹਨੂੰ ਰਿਐਕਸ਼ਨ ਦੱਸਿਆ ਕੀ ਕਹਿੰਦਾ ਬਾਈ। ਉਹ ਸਿਰੇ ਜਾਣਾ ਬਾਈ, ਚੈੱਕ ਕਰੋ, ਉਹ ਜਮਾ ਸਿਰੇ, ਬਹੁਤ ਔਖਾ ਯਾਰ। ਬਾਕੀ ਆਪਣਾ ਬਾਈ ਬੈਠਾ ਦੇ ਆਇਓ। ਕੈਸੀ ਦੇਖੋ ਕਿੰਨੀ ਤਾਂ ਜਾਂਦੀ ਆ, ਉਹ ਦੇਖੋ, ਉਹ ਝੂਲੇ ਦਾ ਬਰਾਬਰ ਸਿੱਧੀ ਜਮਾ ਖੜੀ ਹੋ ਜਾਂਦੀ ਆ। ਦੇਖ ਲਓ ਫਾਈਨਲੀ ਅਸੀਂ ਕਰਨ ਟੀਸੀ ਤੇ ਪਹੁੰਚ ਚੁੱਕੇ ਆ, ਬਰਾਬਰ ਹੋ ਗਈਆਂ ਗੱਡੀਆਂ ਲੈਫਟਾਂ, ਗੱਡੀਆਂ ਲੈਫਟਾਂ ਨਹੀਂ ਆ, ਟੋਕਰੀ ਲੈਫਟ ਬਰਾਬਰ ਹੋ ਗਈ ਬਾਈ। ਇਧਰ ਚੈੱਕ ਕਰੋ ਬਾਈ ਜੀ, ਉਹ ਚੈੱਕ ਕਰੋ ਬਾਈ, ਵਿਊ ਚੈੱਕ ਕਰੋ। ਇਹ ਮੇਲਾ ਦਾ ਬਹੁਤ ਡਬਲ ਆ, ਤੁਹਾਨੂੰ ਦਿਖਾ ਨਹੀਂ ਸਕਦੇ, ਡਰ ਜਿਹਾ ਲੱਗੀ ਜਾਂਦਾ ਸਾਨੂੰ ਆਪ ਨਹੀਂ। ਓ ਬਾਈ ਜੀ ਫਾਈਨਲੀ ਤੇਜ਼ ਹੋ ਚੁੱਕੀ ਆ। ਓ ਮੋਟੇ ਭਰਾ ਓ ਚਾਚਾ ਬਾਈ, ਵਿਊ ਚੈੱਕ ਕਰੋ ਬਾਈ।
ਲੱਤਾਂ ਕੰਬੀ ਜਾਂਦੀਆਂ।
ਓ ਬੱਲੇ ਓ ਬੱਲੇ, ਓ ਬੋਲੇ ਬਾਈ ਨੂੰ ਕਹਿ ਰੋਕ ਦੇ, ਓ ਰੋਕ ਦੇ, ਓ ਰੋਕ ਲਾ, ਰੋਕ ਲਾ, ਬਹੁਤ ਹੌਲੀ ਆ।
ਓਏ 200 ਲੈ ਲਿਓ, ਰੋਕਣਾ।
ਓ 200 ਲੈ ਲਾਡੀਆਂ, ਦੋ ਲਾ ਬਾਈ, ਸਲੋ ਹੋ ਚੁੱਕੀ ਆ।
ਓਏ ਰੋਕਣਾ।
ਓ ਮੋਟੇ ਭਰਾ,
ਓ ਵੀਰਾ ਬਣਾ ਲੈ ਲਾ, ਰੋਕਦਾ ਕਾਜਿਆ।
ਰੋਕ ਲੈ ਵੀਰੇ, ਮੈਂ ਤਲੀ ਗੱਲ ਵੀਰੇ, ਰੋਕ ਲਾ ਬਾਈ। ਬਹੁਤ ਲੇਰ ਆਇਆ ਪਰ ਡਰ ਬੜਾ ਵੱਧ ਲੱਗਦਾ
ਮੈਂ ਬਹੁਤ
ਬਾਈ। ਡਰਿਆ ਕੌਣ ਵੱਧ ਜੀ ਮੈਂ ਬਾਈ? ਹੈ ਨਾ ਵੱਧ ਮੈਂ ਹੀ ਮੋਲਾ ਤਾਂ ਇਹ ਸੀਗਾ, ਓਕੇ ਰਿਪੋਰਟ ਸੀਗਾ। ਲਾਡੀ ਵੀ, ਲਾਡੀ ਮੇਰੇ ਨਾਲ ਹੀ ਸੀ, ਇਕੱਠੇ ਬੈਠੇ ਸੀ ਤਾਂ ਕਰੇ ਥੋੜਾ ਵੱਧ ਡਰ ਲੱਗਦਾ।
ਮੈਂ ਵੀ ਦੇਖਦੀ ਆਨੂੰ ਬੜੇ ਹਾਂ ਚਿਰਾਂ ਤੋਂ ਉਹ ਵੀ ਵੇਖਦਾ ਫਿਰਦਾ।
ਮੋਟੇ ਭਰਾ ਦੀ ਸਾਈਡ ਤੇ ਚੱਲੇ ਹੁਣ, ਥੱਲੇ ਸਾਈਡ ਤੇ ਚੈੱਕ ਕਰੋ ਕਿੰਨਾ ਸੋਹਣੇ ਸੋਹਣੇ ਲੱਗਣ ਦੇ ਆ। ਹੋਰ ਵੀ ਬਾਬੇ ਦੀ ਦਰਗਾਹ ਬਾਈ, ਬੰਦੇ ਐਕਸਚੇਂਜ ਹੋ ਰਿਹਾ। ਉਹ ਝੂਲਾ ਦੇਖੋ। ਠੀਕ ਆ, ਡਰੇ ਤਾਂ ਨਹੀਂ
ਜੈਸਾ ਜੈਸਾ ਬਾਈ ਕੰਮ ਪੂਰਾ ਫੁੱਲ।
ਬੰਦੇ ਬਾਈ? ਥੱਲੇ ਬਾਈ ਕੀੜੇ ਆਏ ਵਾਂਗੂ ਲੱਗਣ ਦੇ ਆ। ਗੋਲ ਮੂੰਹ ਚੱਕਰ ਬਾਈ, ਉਹ ਦੇਖੋ ਬਾਈ, ਸਾਡੇ ਕੋਲ ਤਾਂ ਪਹੁੰਚ ਜਾਂਦੇ ਉੱਤੇ, ਹੋਰ ਦੱਸ ਕੇ ਚੜ ਕੇ ਕਿਸੇ ਮਰਨਾ ਹੀ ਆ ਹੈਗਾ ਬਾਈ। ਦੇਖੋ ਬੰਦੇ ਭੋਰਾ ਭੋਰਾ ਕੇ ਦੇਖਣ ਦੇ ਆ, ਦੇਖੋ
ਮੈਂ ਤਾਂ ਬਾਈ ਦੇ ਸਹਾਰੇ ਬੈਠਾ ਬਸ।
ਬਾਈ ਦੇ ਘਰੇ ਮੈਂ ਬੈਠੇ, ਬਾਈ ਡਰਿਆ ਨਹੀਂ ਜਮਾ ਵੀ, ਬਾਈ ਜਮਾ ਨਹੀਂ ਡਰਿਆ ਹੈਗਾ। ਮੇਰੀ ਤਾਂ ਪੱਠੇ ਆ ਝੂਲੇ ਨਾ ਥੱਲੇ ਹੀ ਸੋਹਣੇ ਲੱਗਦੇ ਆ, ਉੱਤੇ ਤਾਂ ਡਰ ਹੀ ਲੱਗਦਾਗਾ ਬਾਹਲਾ, ਹਨਾ ਲਾਡੀ?
ਹੋਰ ਜੀ।
ਮੋਟੇ ਭਰਾ, ਤਾਂ ਤਾਂ ਡਰ ਲੱਗੀ ਜਾਂਦਾ ਯਾਰ। ਓਏ ਆ ਕਿੱਥੇ ਆ ਗਏ ਓਏ? ਇਹ ਫੈਰ ਕਰਨਾ ਕਹਿੰਦੇ ਵੀਰੇ, ਉਰੇ ਫੈਰ ਬਾਈ। ਹੁਣ ਕਰਾਂਗੇ ਇਹਦੇ ਨਾਲ ਫਾਇਰਿੰਗ। ਮੈਂ ਮੁੰਡੇ ਕਹਿੰਦੇ ਵੀ ਯਾਰ ਇਹ ਗੋਲੀ ਬਾਰੂਦ ਕਰਦੀ ਆ, ਠਾੜਾ ਕਰਦੀ ਆ ਠਾੜਾ। ਉਹ ਬੱਲੇ ਬੱਲੇ, ਨਾ ਨਾ, ਕੋਈ ਇਹ ਕੰਮ ਨਾ ਕਰ ਯਾਰ ਮੇਲੇ 'ਚ ਯਾਰ, ਤੂੰ ਕੀ ਕਰੀ ਜਾਣਾ ਯਾਰ? ਚੱਕ ਚੱਲ ਓ ਜਾ ਓ ਜਾ, ਬਸ ਆ ਕੀ ਕਰਤਾ ਲੈ ਯਾਰ ਮਾਰ ਇੱਕ ਉਹ ਫੋੜਿਆ ਨਾ, ਫੋੜਿਆ ਬੱਲੇ ਚੜਾਈਆਂ ਸਾਬਸ। ਓ ਸਾਬਸ ਨਜ਼ਾਰਾ ਹੀ ਲਾਦਾ। ਚੱਲ ਐਡੀ ਵਾਰੀ ਤੇਰੀ। ਫੋੜਤਾ ਏ ਫੋੜਤਾ। ਹਲੇ ਬਾਈ ਨੇ ਤਾਂ ਗੋਲੀਆਂ ਪਾਈ ਜਾਣੀਆਂ। ਭੋਰਤੀ ਭੈਣ ਦਾ ਯਾਰ, ਤਾਂ ਹੀ ਮਰੀ ਜਾਂਦਾ।
ਤਾਂ ਹੀ ਮਾਰੀ ਜਾਂਦਾ।
ਉਹਦਾ ਬਸ ਭੋਰਤੀ ਜਮਾ ਹੀ ਗਲੇ ਨੇ।
ਮੈਂ ਦੇਖਦਾ ਵਾਂ।
ਬਾਈ ਬਾਈ ਨਹੀਂ ਓਏ, ਇਹਦਾ ਭੋਰਤੀ, ਇਹਦਾ ਭੋਰਤੀ ਤੇ ਭੋਰਤੀ। ਚੱਲ ਫੋੜਿਆ
ਨਹੀਂ।
ਭੋਰਤੀ ਰਹੀ ਬਸ ਭੋਰਤੀ। ਉਹ ਬਸ ਟੱਟੀ ਰਹਿ ਗਿਆ।
ਆ ਤੈਨੂੰ ਇਹਨੂੰ ਦੇਖਦੇ ਬਾਹਲਾ ਬੋਲਦਾ ਨਾ ਇਹ। ਇਹਨੂੰ ਦੇਖਦੇ ਬਾਹਲਾ ਬੋਲਦਾ, ਬਾਹਲਾ ਬੋਲਦਾ।
ਆ ਯਾਰ ਮੇਰੇ ਮੇਰੀ ਬੱਸ ਤੋਂ ਇੱਕ ਵੀ ਘਰ ਨਹੀਂ ਮੁੱਟਿਆ। ਮੋਟੇ ਭਰਾ ਨੇ, ਮੋਟਾ ਭਰਾ ਜਿੱਤ ਗਿਆ ਬਾਈ ਫਾਈਨਲੀ। ਓਕੇ ਰੋਬੋ ਡਨ ਆ ਬਾਈ ਜੀ। ਇੱਧਰ ਰੌਣਕਾਂ ਬਾਈ ਚੈੱਕ ਕਰੋ ਬਾਈ, ਇੱਧਰ ਗੇਮਾਂ ਹੀ ਗੇਮਾਂ ਬਾਈ। ਬਾਈ ਜਿਹੜਾ ਮੈਂ ਬੇਲ ਪੁੜੀ ਖਣੇ ਬਾਈ ਜੀ। ਇੱਧਰ ਮੋੜਾ ਭਰਾ ਲੇਕਣ ਦੇ ਘਰ ਰੇਬ ਲਾ। ਆਏ ਹਾਏ ਕੜੀਆ ਲਾਉਣੀਆਂ ਆ ਚੱਕ ਲੈ ਮਿੱਤਰੋ, ਕਾਲੇ ਸੀ ਵਾਲੀ ਭਾਲਦਾ ਹੈ ਮੁੰਡਾ। ਲੈ ਮਿੱਤਰੋ, ਓਕੇ ਰੋੜਾ ਕੰਮ ਕੰਮ ਮੇਲੋ ਮੇਲੀ ਘੜੀਆਂ ਘੜੀਆਂ ਐਨਕ। ਆਏ ਹਾਏ ਦੋਸਾ ਬੁਰੀ ਯਾਰ। ਆ ਦੇ ਲੈ ਲੈ ਆ ਬਣ ਕੇ ਆ ਨਾ ਉਹੀ ਡਾਕਟਰ
ਸੈਂਸੀ ਜਿਹਾ ਲੱਗਦਾ ਵਾ ਮੇਰਾ।
ਘੈਂਟ ਆ। ਬਲੈਕ ਸੀ ਵਾਲੀ ਲੈ ਯਾਰ, ਆ ਦੇ ਆ ਬਾਈ ਚੱਕੀ ਲੈ, ਇਹ ਲੈ ਲਾ ਚੱਕ। ਓਏ ਘੈਂਟ ਲਾ ਦੀਆਂ ਵਿੱਚ ਦੀ ਮੈਂ ਵੀ ਦੇਣਾ ਦੇ ਆ ਦੇ ਇਹ ਆ ਦੇ।
ਛੋਟੀਆਂ ਇਹ ਤਾਂ ਥੋੜੀਆਂ ਆ।
ਹੁਣ ਤੂੰ ਕਦੋਂ ਲਾ ਦੀ ਬੇਇੱਜ਼ਤੀ ਹੋ ਗਈ।
ਡਾਕਟਰ ਦਾ ਕਹਿਤਾ।
ਐਨਕ ਨਹੀਂ ਲੈਣੀ ਚਾਹੀਦੀ, ਧੌਣ ਲੈ ਜੇ ਭਾਵੇਂ।
ਆਹ ਸੁਣੀ ਲੱਗਦੀ ਆ।
ਆਹ ਸੋਹਣੇ ਦਾ ਲੈ ਲਾ ਚੱਕ, ਉਹ ਬਲੌਗ ਹੀ ਚੈੱਕ ਕਰ ਲਾ ਬਾਈ, ਚੈੱਕ ਕਰੋ ਇਧਰ ਬਾਈ ਲੱਕੜ ਦੇ ਟਰੈਕਟਰ
ਗਾਂ ਹੀ ਦੇਖਾਂਗੇ ਨਹੀਂ ਫਿਰ।
ਹੈ। ਬੇਲ ਪੁੜੀ ਖਾਣੀ ਆ ਤੇਰੇ ਕਹਿੰਦਾ ਬੇਲ ਪੁੜੀ ਖਾਣੀ ਆ ਯਾਰ।
ਗਾਂ ਪਰ ਗਾਂ ਲੈ ਲਾਂਗੇ, ਮਗਰੇ ਕਾਹਤੋਂ ਮੁੜਨਾ।
ਬਾਈ ਰੌਣਕਾਂ ਚੈੱਕ ਕਰੋ ਬਾਈ ਦੀ ਮੇਲੇ ਦੀਆਂ। ਬਾਈ ਹੁਣ ਤਾਂ ਬਾਈ ਬਹੁਤ ਰਸ ਘਟ ਗਿਆ ਕਿਉਂਕਿ ਮੇਲਾ ਕਰਤਾ ਬੰਦ, ਟਾਈਮ ਹੋ ਗਿਆ ਓਵਰ ਤੇ ਜਿਹੜਾ ਜਿਹੜਾ ਅੰਦਰ ਆ ਬਸ ਉਹੀ ਆ, ਬਾਹਰੋਂ ਕੋਈ ਐਂਟਰ ਨਹੀਂ ਹੋਣ ਦਿੰਦੇ ਤੇ ਬਾਹਰ ਵਾਲੇ ਅੰਦਰ ਵਾਲੇ ਬਾਹਰ ਜਾਈ ਜਾਂਦੇ, ਐਂ ਹੋ ਗਿਆ। ਬਾਈ ਜੀ ਲੈ ਲਓ ਜੀ, ਬਾਈ ਜੀ ਮੋਢੇ ਭਰਾ ਨੇ ਲੈ ਲਈਆਂ ਨੇ ਰੇਬਨਾ ਨਹੀਂ ਐਨਕਾ।
ਕਿਹੜੀ ਕੰਪਨੀ ਦੀ? ਚੱਲੀਏ।
ਸੋਨਾਲੀਕਾ ਦੀ।
ਰੇਬਨ ਰੇਬਨ।
ਅਦਾ ਬੋਰਤੀ ਲੈ ਬਾਈ ਜੀ। ਮੋਲਾ ਕਹਿੰਦਾ ਮੈਂ ਲੈਣਾ ਛੱਲਾ, ਮੇਰੇ ਛੱਲਾ ਕਿਹੜਾ
ਮੂੰਹ ਚ ਮਾਰ ਦੇ।
ਆ ਲਬੜਾ
ਆਹ ਜੀ ਦੇਖ ਲੈ ਯਾਰ।
ਲਾਡੀ ਤੇਰੇ ਚਮਕੀ ਕਰ ਪੈ ਜਾਂਦੀ ਆ।
ਮੂੰਹ 'ਚ ਤਾਂ ਬਾਹਲਾ ਭਾਲਦਾ, ਕਹਿੰਦਾ ਮੂੰਹ 'ਚ
ਜੀ ਮੁੱਲ ਲੈ ਲੈ ਛੱਲਾ ਆ ਚੱਕ, ਤੈਨੂੰ ਛੱਲੇ ਦਵਾਉ ਮੇਲੇ ਚ। ਚੱਲੀਏ ਫਿਰ, ਘਰੋਂ ਫੋਨ ਆ ਗਿਆ ਬਾਈ,
ਚੱਲਾ ਗੁਰੂਆ।
ਹੋ ਗਈ ਗੱਲ।
ਘਰੇ ਬਾਹਰ ਨਿਕਲ ਮਿਲੀ ਯਾਰ ਨੂੰ। ਕੱਲ ਆਏ ਸੀ, ਕੱਲ ਹੀ 12 ਵਜੇ ਗਏ ਆ। ਕੱਲ ਹੀ ਬਲੌਗ ਸ਼ੂਟ ਕਰਨਾ ਸੀ ਪਰ ਮੂਡ ਨਹੀਂ ਸੀਗਾ ਯਾਰ, ਹੋਰ ਹੀ ਹੋਇਆ ਪਿਆ ਸੀ। ਘਰੇ ਚੱਕ ਲੈ ਆ, ਹਾਈਡ ਕਰਕੇ ਰੱਖੀ ਆ ਬਾਈ ਨੇ।
ਸਾਈਡ ਕਰਕੇ ਰੱਖਿਆ।
ਓਕੇ ਰਿਪੋਰਟ ਆ। ਚੱਲ ਬਾਈ, ਅਸੀਂ ਮੇਲਾ ਤਾਂ ਬਹੁਤ ਦੇ ਲੈਣਾ ਸੀਗਾ, ਸਾਡਾ ਚਡੋਲ ਨੇ ਟਾਈਮ ਓਵਰ ਕਰਤਾ।
ਉਹ ਦੇਖ ਲੋ ਢਿੱਲੋਂ, ਇਹ ਕਹਿੰਦਾ ਰੋਟੀ ਖਾਣੀ ਆ।
ਰੋਟੀ ਖਾ ਕੇ ਚੱਲਾਂਗੇ।
ਰੋਟੀ ਨੂੰ ਮੇਰੇ ਲੱਗ ਜਾਣਾ ਟਾਈਮ, 10:30 ਹੋ ਗਏ, 10 7 ਹੋ ਗਏ। ਦੇਖ ਲਓ ਕੀ ਖਾਣਾ।
ਚਲੋ ਮੋਟਰ ਨਾਲ ਤਾਂ ਕੱਢੋ ਫਿਰ।
ਚਲੋ।
ਮੋਟਰ ਕੱਢੋ, ਦੇਖਦਾ ਰੋਟੀ ਖਾ ਲਾਂਗੇ।
ਬਾਈ ਬਿਨਾਂ ਤੇਰੇ ਕਿਤੇ ਚੱਲਦੇ ਆ ਘਰ ਨੂੰ ਬਾਈ, ਜੇ ਹਨਾ ਦੁਬਾਰਾ ਆਏ
ਹੁਣ ਆਪਾਂ ਡਿਨਰ ਕਰਕੇ ਚੱਲਾਂਗੇ।
ਭੁੱਖ ਲੱਗੀ ਆ ਬਾਈ, ਲੰਗਰ ਲੰਗਰ ਖਾ ਕੇ ਚੱਲਾਂਗੇ।
ਨੋ ਲੰਗਰ, ਓਨਲੀ ਡਿਨਰ।
ਹਾਂਜੀ, ਉਹੀ ਹੋ ਗਿਆ। ਆ ਜਾਓ ਆ ਜਾਓ ਆ ਜਾਓ, ਸਕਦੇ ਫ੍ਰੀ ਸੇਵਾ। ਆ ਜਾਓ ਆ ਜਾਓ ਆ ਜਾਓ ਆ ਜਾਓ ਜੀ, ਆ ਜਾਓ, ਲੈ ਲਓ ਜੀ ਫੇਰ ਬੜੀ ਆਈ ਬਾਈ।
ਕੀ ਚੱਲੀਏ?
ਬਾਈ ਦੇਖਣ ਦੀ ਸੋਹਣੀ ਲੱਗਦੀ ਆ, ਉੱਤੇ ਜਾ ਕੇ ਤਾਂ ਬਾਈ ਰੱਬ ਹੀ ਦੇ ਚੇਤੇ ਆਉਂਦਾ ਹੁੰਦਾ, ਹੋਰ ਕੁਛ ਨਹੀਂ। ਚੈੱਕ ਕਰੋ ਬਾਈ, ਇਹ ਦਿਖਾ, ਇਹਦੇ ਦਿਖਾ ਤਾਂ ਦਿੰਦੇ ਆ ਤੇ ਹੁਣ ਕੋਈ ਇੰਟਰਸਟ ਦੀ ਚੀਜ਼ ਨਹੀਂ ਰਹੀ।
ਆ ਗਿਆ ਹੀ ਬਾਹਰ ਵਾਲਾ ਲਾਡੀ ਆਈ ਆ।
ਮੈਂ ਵੀ ਆਉਣਾ Vlog ਤੇ, ਮੈਂ ਵੀ ਆਉਣਾ, ਮੈਂ ਵੀ ਆਉਣਾ Vlog ਤੇ।
ਉਹ ਭੈਣ
ਉਹ ਮਿਲ ਗਿਆ, ਮਿਲ ਗਿਆ। ਕਿਵੇਂ ਆ, ਕਿੱਧਰ ਗਿਆ
ਉਹ ਯਾਰ ਉਹ ਕੇਟੀ ਦੇ ਤੇ ਚੜ ਕੇ ਪਹਿਲਾਂ ਇਹ ਤੇ ਚੜ ਕੇ ਬਾਅਦ ਸੀਗੇ ਕੋਲੇ।
ਬਾਈ? ਬਰਫੀ ਲਈ ਆ ਬਾਈ। ਆਹ ਕਹਿੰਦੇ ਬਾਈ, ਕਹਿੰਦਾ 800 ਰੁਪਏ ਦੀ ਪਾਥੀ ਆਈ, ਉਹਦਾ ਹੋ 400 ਨੂੰ। ਬੋਲਿਆ ਕਹਿੰਦਾ ਰਹਿਣ ਹੀ ਦੋ, ਬਰਫੀ ਸਹੀ ਆ 100 ਰੁਪਏ, ਘਰੇ ਲਿਆ ਨੂੰ ਮਿੱਠਾ ਸਹੀ ਆ ਹਨਾ।
ਆਹ ਥੋੜੀ ਸਾਫ ਲਫਾਫੇ ਪਾ
ਪਾਥੀ ਤਾਂ ਓਵਰਲੋਡ ਹੀ ਆ ਕੰਮ ਬਾਈ ਯਾਰ, ਲੈ ਤਾਂ ਜਾਂਦੇ ਪਰ ਆ ਦੇ ਦੇ ਉਹਨੂੰ, ਇਨਕਮ ਸੋਰਸ ਹੈ ਨਹੀਂ, ਮੰਦਾ ਚੱਲਦਾ ਹਜੇ ਬਾਈ।
ਮੰਦਾ ਯਾਦ
ਛੋਟੇ ਲਈ ਬਾਈ ਦੀਵਾਲੀ ਲਈ ਵੀ ਕੁਛ ਕਰਨ ਲੱਗੇ ਆ।
ਇਨਵੈਸਟਿੰਗ ਕਰ ਰਹੇ ਆ ਦਵਾਈ ਤੱਕ।
ਹਾਂ, ਤਾਂ ਕਰਕੇ ਬਾਈ ਔਖਾ ਥੋੜਾ ਜਿਹਾ।
ਬਸ ਇਹਦੇ ਨਾਲ ਥੋੜੀ ਹਰੀ ਪਾ ਦੇ।
ਰੰਗ ਬਰੰਗੀ ਜੀ ਲੈ ਲੋ ਜੀ, ਜੀ ਬਰਫੀ ਜੀ। ਚਲੋ ਚੱਲੀਏ ਜੀ, ਚਲੋ ਜੀ।
ਚੱਲੀਏ।
100 ਰੁਪਏ ਕਿਲੋ, 100 ਰੁਪਏ ਕਿਲੋ, ਆਜੋ ਆਜੋ ਆਜੋ, 100 ਰੁਪਏ ਕਿਲੋ, ਆਜੋ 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 ਆਜੋ, ਖੁੱਲੇ ਖੁੱਲੋ ਬਾਈ। ਪੇਠੀ ਬਾਈ, ਪਾਥੀ ਤਾਂ ਬਾਈ ਔਖਾ।
ਬੈਠੀ ਸਾਲਾ ਪੇਟੀ।
ਉਹ ਪੇਠੀ ਦਿੱਤੀ ਗੱਲ ਹੋ ਜਾ। ਇਹ ਗੱਲ ਪਕੌੜੇ ਖਾਦੇ ਜੀ ਅਸੀਂ, ਪਕੌੜੇ।
ਚਲੋ ਜੀ ਬਾਈ, ਸਾਡੇ ਬਾਈ ਘਰੋਂ ਸਖਤਾਈ ਹੋ ਗਈ ਥੋੜੀ ਜੀ, ਕਿਉਂਕਿ ਮੇਲੇ ਤੇ ਕਾਂਡ ਹੋ ਜਾਂਦੇ ਆ ਨਾ ਰਮਾਨ, ਤੇ ਘਰੋਂ ਸਖਤਾਈ ਹੋ ਗਈ। ਘਰ ਦੇ ਕਹਿੰਦੇ ਵੀ ਸਾਨੂੰ ਹਨਾ ਵੀ ਕਹਿੰਦੇ ਕੱਲ ਰਾਤ ਅਸੀਂ 12 12:30 ਵਜੇ ਰਹੇ।
ਹੋ ਗਏ ਅਸੀਂ ਲੇਟ, 12:30 ਹੋ ਗਏ ਘਰੇ ਆਂਦੇ ਨੂੰ।
ਹਾਂ, ਸਹੀ ਗੱਲ ਆ, ਤੇ ਉਹਦੇ ਕਰਕੇ ਔਖਾ ਗਿਆ ਬਾਈ। ਦੇਖੋ ਬਾਈ, ਖੂਨਦਾਨ ਕੈਂਪ ਵੀ ਲੱਗਿਆ ਬਾਈ ਮੇਲੇ 'ਚ।
ਇੱਕ ਤੁਹਾਨੂੰ ਦੱਸਾਂ, ਮੰਡੀ ਆਪਣੀ ਜ਼ਿਆਦਾ ਬਣਦੀ ਨੀ ਗੀ, ਤੇ ਇੱਕ ਸੁੰਨਾ ਰਾਹ ਹੁੰਦਾ ਵਾ।
ਉਹਦੇ ਊਠ ਓਏ, ਉਹਦੇ ਊਠ।
ਓਏ ਊਠ ਬਾਈ, ਊਠ ਓਏ, ਊਠ ਝੂਟ ਲੈਣਾ ਮਾੜਾ ਝੂਟ ਲੈਣਾ ਬਾਈ। ਟੱਕੀਆਂ ਦੇ ਜੀ ਬੱਲੇ, ਬਹੁਤ ਕੁਝ ਲੱਗਿਆ ਹੋਇਆ, ਬਹੁਤ ਕੁਝ ਲੱਗਿਆ ਹੋਇਆ ਇੱਥੇ।
ਪਰ ਆਪਾਂ ਖਾਣੇ ਨਹੀਂ ਹੈਗੇ,
ਠੀਕ ਆ। ਹਾਂ, ਖਾਣੇ ਨੀ ਹੈਗੇ।
ਖਾਣੇ ਆਪਾਂ ਬਾਹਰੋਂ ਆ।
ਚੈੱਕ ਕਰੋ
ਉਹ ਚੀਕਾਂ ਪੈਂਦੀਆਂ।
ਬਾਈ, ਚੀਕਾਂ ਪਈ ਜਾਂਦੀਆਂ ਬਾਈ। ਅਸੀਂ ਉਹ 'ਚ ਵੀ ਜਾਣਾ ਸੀਗਾ, ਕੀ ਕਰੀਏ, ਘਰੋਂ ਫੋਨ ਆ ਗਿਆ ਯਾਰ, ਔਖਾ ਯਾਰ, ਟਾਈਮ ਓਵਰ ਹੋ ਗਿਆ ਯਾਰ।
ਟਾਈਮ ਓਵਰ ਹੋ ਗਿਆ।
ਬਾਕੀ ਯਾਰ ਬੰਦ ਕਰਤਾ, ਜਿਹੜਾ ਉਹਦੇ ਅੰਦਰ ਆ ਫਿਰ ਅੰਦਰ ਹੀ ਰਹਿਣਾ, ਇਹਨੇ ਗੇਟ ਦਾ ਆਣਾ। ਹਾਂਜੀ ਸਿੰਘ ਬਾਈ,
50 ਰੁਪਏ ਦਾ।
ਸਿੰਘ ਮਹਿੰਗੇ ਪੈਂਦੇ ਆ।
ਸਿੰਘ ਮਹਿੰਗੇ ਆ।
ਤੂੰ ਐਂ ਗੁੱਸਾ ਸਿਰ ਚੜਾ ਲਾਉਣੀ ਨਿਕਲ ਜਾਣੇ ਆ।
ਹਾਂ,
ਤੇਰਾ ਕੋਲ 30 ਰੁਪਏ ਦੇ।
ਓ ਯਾਰ ਸਾਡੀ ਮੱਝ ਦੇ ਲਾ
बोल रहे हो, मुझे समझ में नहीं आ रहा है।
जी ज्यादा देनी है आपकी मर्जी।
ओ यार, मैं तो एक ज्यादा।
ਉਹ ਪੰਜ ਹੀ ਚੱਕ ਲਈ ਬਾਈ ਨੇ, ਵੱਧ ਹੀ ਲਈ ਬਾਈ ਯਾਰ, ਐਂ ਨਾ ਕਰਿਆ ਕਰ।
ਓਏ ਆ ਹੋ ਗਏ ਬੱਲੇ।
ਉਹ ਭੈਣ ਦੀ ਆ ਵਿਆ ਪੈਂਦਾ ਓਏ ਨਾ ਮੁੰਡਾ ਭਰਾ ਕੀ ਲਿਆ?
ਆਫਰ ਉਫਰ ਨਹੀਂ ਚੱਲਦੀ ਕੋਈ।
ਉਹ ਪੈਂਦਾ ਪੈਂਦਾ ਓਏ। ਉਹ ਬੱਲੇ ਉਹ ਬੱਲੇ
ਓਏ ਆ ਫੜ,
ਆ ਲਾੜੀ ਸੇਵਾ ਸਾਡੀ ਵੱਲੋਂ ਸੇਵਾ ਬਾਈ ਪੌਪਕਰਨਾਂ ਦੀ, ਧੰਨਵਾਦ ਲਾਡੀ। ਉਹ ਬੱਲੇ ਉਹ ਬੱਲੇ ਪੈਂਦਾ ਮੁੱਲਾ। ਉਹ ਬੰਦ ਕਰ ਭੈਣ ਬਾਈ ਯਾਰ, ਕੰਨ ਟੂੜੂ ਕੰਨ ਲਗਾ।
ਆ ਲੈ ਫੜ।
ਉਹ ਓਏ ਮੁੰਡਾ ਫਾਇਦਾ ਯਾਰ ਕੀ ਮੁੰਡੇ ਭਰਾ ਨੇ ਕੀ ਲਿਆ ਮੁੰਡੇ ਭਰਾ? ਓ ਯਾਰ ਰੁਕ ਜਾ ਯਾਰ।
ਓਏ ਪੜਦਾ ਪੜਦਾ
ਓਏ
ਇਹ ਹਲਦੇ ਕਾਹਤੋਂ ਆਏ ਆ ਸਿੰਘ ਜੀ?
ਯਾਰ ਬਾਜਾ ਬਾਜ। ਓ ਬੱਲੇ ਓ ਬੱਲੇ ਭਾਈ, ਆਟਮ ਲਾ ਗਿਆ ਆ। ਚਲੋ ਜੀ।
ਇਧਰ ਦੇਖੋ, ਟੇਸਟਿੰਗ ਫॉर
ਓ ਯਾਰ ਕੀ ਹੋਇਆ? ਜਾ ਯਾਰ ਬੋਲੇ ਗਲਤ ਹੋ ਗਿਆ। ਲੈ ਲਓ ਬਾਈ, ਬਾਜਿਆਂ ਨੇ ਬਾਜੇ ਲੈ ਲਏ।
10 ਰੁਪਏ ਦਾ ਓਏ।
ਬੋਲੇ ਹੁਣ ਦਾ ਬਜਾ ਸੋਹਣੇ ਲੱਗੇ ਯਾਰ ਇਹਦੇ।
50 50 में सब बेचते हैं। हाँ।
ਆਏ ਹਾਏ ਆਏ ਹਾਏ, ਆ ਚੱਕ ਤੂੰ ਤੀ ਜਾਂਦੀ ਆ ਤਾਂ। ਬਾਈ ਜੀ ਅਸੀਂ ਹੁਣ ਮੇਲੇ ਤੋਂ ਸਿੱਧੇ ਮੇਲੇ ਬਾਈ ਬੱਸ ਆ ਗਈ ਸੀ ਬਹੁਤ ਸਾਰੀ, ਤੇ ਇਹਨੂੰ ਮੇਲੇ ਚੋਂ ਕੱਢਤਾ, ਕੱਢਿਆ ਨਹੀਂ ਪਰ ਆ ਗਏ ਅਸੀਂ ਬਾਈ, ਟਾਈਮ ਤੇ ਨਿਕਲਿਆ ਈ। ਤੇ ਹੁਣ ਮੋਟਰਾਂ ਪਾਰਕਿੰਗ ਲਾਤੀਆਂ ਤੇ ਹੁਣ ਚੱਲਦੇ ਆ ਅੰਦਰ। ਕੱਲ ਵੀ ਇੱਥੇ ਹੀ ਆਏ ਸੀਗੇ। ਹੈਲੋ ਬੁੱਟਣਾ ਉਹਨਾਂ ਮੰਡੀ ਚਲੀਏ ਫਿਰ ਮੋਟਰ ਪਰ ਜੀ। ਸਿੱਧੇ ਅਸੀਂ ਆ ਚੁੱਕੇ ਹੁਣ ਅੰਦਰ। ਵਿੱਚ ਬੈਕਗ੍ਰਾਉਂਡ ਮਿਊਜ਼ਿਕ ਚੱਲ ਰਿਹਾ, ਕਾਪੀਰਾਈਟ ਆ ਜਾਣਾ ਬਾਕੀ, ਕੱਟ ਕੱਟ ਕੇ ਲਾ ਦੂੰਗਾ ਮੈਂ, ਕੋਈ ਚੱਕਰ ਨਹੀਂ। ਤੇ ਇੱਧਰ ਬਾਈ ਉਹਨਾਂ ਨੇ ਉੱਥੋਂ ਸਿੱਧੀ ਪਹਿਲਾਂ ਕਿਤਾਬ ਚੱਕ ਕੇ ਲਿਆਂਦੀ ਆ। ਕਿਤੇ ਆਹ ਕਿਹੜੀ ਰਮਨ?
ਬਰਕਤ।
ਬਰਕਤ ਬਰਕਤ ਗੋਰੇ ਬਰਕਤ ਦਾ ਲੈ ਕੇ ਆਵੀਂ। ਹਾਂਜੀ, ਇੱਧਰ ਮੋਲੇ ਹੋਣੀ ਬੈਠੇ ਆ। ਬਾਕੀ ਬਾਈ ਜੀ ਰੈਸਟੋਰੈਂਟ ਹੈ ਪੂਰਾ ਰੈਸਟੋਰੈਂਟ, ਮਤਲਬ ਕਿ ਕੈਫੇ ਜਿਹੜਾ ਬੜਾ ਹੀ ਵਧੀਆ ਬਾਈ ਜੀ, ਕੋਈ ਰੀਸ ਹੀ ਨਹੀਂ ਹੈਗੀ। ਦੇਖੋ ਚੈੱਕ ਕਰੋ, ਕੱਲ੍ਹ ਵੀ ਅਸੀਂ ਇੱਥੇ ਆਏ ਸੀ, ਅੱਜ ਵੀ ਇੱਥੇ ਆਏ। ਚੈੱਕ ਕਰੋ, ਘੈਂਟ ਆ ਪੂਰਾ, ਓਕੇ ਰਿਪੋਰਟ ਆ ਗੱਲਬਾਤ ਇੱਥੇ ਦੀ। ਕੋਈ ਪ੍ਰਮੋਸ਼ਨ ਵਗੈਰਾ ਨਹੀਂ ਹੈਗੀ, ਇੰਨੇ ਵਾਲੀ ਨਹੀਂ ਹੈਗੇ। ਤੇ ਬਾਕੀ ਪੂਰਾ ਘੈਂਟ ਆ ਇੱਥੇ ਕੰਮ। ਮੋਟੇ ਭਰਾ, ਕਿਵੇਂ ਲੱਗਿਆ ਅੱਜ?
ਪੂਰਾ ਵਧੀਆ।
ਪੂਰਾ ਵਧੀਆ। ਕੱਲ੍ਹ ਅਸੀਂ ਇੱਥੋਂ ਖਾ ਕੇ ਗਏ, ਅੱਜ ਬਾਈ ਇੱਥੇ ਬਾਈ ਡੇਲੀ ਆਫਰ ਲੱਗਦੀ ਆ, ਡੇਲੀ ਆਫਰ ਲੱਗਦੀ ਆ। ਇਹ ਅਹਿਮਦਗੜ੍ਹ ਮੇਨ ਪੁਲ ਕੋਲੇ ਆ ਨਾ। ਦੱਸ ਦੇ ਲੱਗੇ ਸਨ ਯਾਰ,
ਉਹ ਕੀ
ਭੁੱਲ ਗਿਆ।
ਹੰਗਰੀ ਪੁਆਇੰਟ ਵਾਲੇ ਦੇ ਨਾਲ।
ਹੰਗਰੀ ਪੁਆਇੰਟ ਵਾਲੇ ਦੇ ਨਾਲ ਬਸ ਯਾਰ, ਹੈਲੋ ਫੂਡ ਵਾਲੇ। ਤੇਰਾ ਤਾਂ ਹੁਣ ਪੈਸਟ ਮਿਲ ਗਿਆ, ਜਦੋਂ ਤੈਨੂੰ ਸੱਬੇ ਰਹਿ ਗਏ ਕਿਤੇ ਲੱਗੇ ਬਣੂ ਲੈ ਗਈ ਹੋ ਗਿਆ ਬਸ ਯਾਰ, ਖਤਮ।
22 ਦਸੰਬਰ ਆਉਂਦਾ ਹੀ ਆ।
ਬਾਈ ਤਾਂ
24 ਨੂੰ।
ਬਾਈ ਗੱਲ ਸੁਣੋ ਮੇਰੀ, ਮੇਰਾ 24 ਦਸੰਬਰ ਨੂੰ ਬਰਥਡੇ ਆ ਗਿਆ।
118 ਨੰਬਰ ਦੇ,
ਇਹ ਮੈਨੂੰ ਕਹਿੰਦਾ ਸਭੇ ਜਾਣਾ,
ਹਾਂ ਫੇਰ ਹੁਣ ਬਾਈ ਤੂੰ ਬਲੌਗ ਚ ਕਹਿਣਾ, ਜੇ ਨਾ ਲੈ ਗਿਆ ਤੇਰੀ ਥੂ ਥੂ ਆ, ਮੈਂ ਮੂਹਰੇ ਸੀਨ ਲਾ ਜਾਣਾ ਏ।
118 ਨੰਬਰ ਆ ਪੇਜ।
ਸੱਬੇ ਕੋਲੇ ਜਾਣਾ, ਸੱਬੇ ਕੋਲੇ।
ਹਾਂ
ਸੱਬੇ ਕੋਲੇ ਜਾਣਾ, ਮੈਂ ਸੱਬੇ ਕੋਲ ਆਪਾਂ ਲੈ ਚੱਲਾਂਗੇ ਯਾਰ।
ਸਾਬੇ ਜਾਣਾ ਮੈਂ। ਲੈ ਪੂਰਤੀ ਨਾ ਦੇ ਤੂੰ। ਕੀ ਹੋ ਗਿਆ, ਕਿਤਾਬ ਪੜ੍ਹਨੀ ਆ?
ਹਾਂ।
ਆਏ ਹਾਏ, ਤੇਰਾ ਨਾਂ ਉਹ ਬੱਲੇ ਉਹ ਬੱਲੇ।
ਉਹ ਲੈ, ਉਹ ਜਾ ਉਹ ਢਿੱਲੋਂ ਵਾਲਾ।
ਆਰਡਰ ਕੀ ਕੀ ਲਾਇਆ? ਅਰਮਾਨ ਨਹੀਂ ਲੱਗਿਆ ਬਾਈ।
ਪੀਜੇ ਲਾਏ ਆ ਦੋ ਲਾਰਜ ਤੇ ਨਾਲ ਕੋਕ ਆ।
ਦੋ ਲਾਰਜ ਪੀਜ਼ਾ ਲੱਗ ਗਿਆ। ਫਿਰ ਫੋਨ ਵੀ ਆ ਗਿਆ ਗੁੱਗੇ ਚ ਦਾ ਬਾਈ, ਬਾਅਦ ਚ ਮਿਲਦਾ, ਗਾਲਾਂ ਪੈਣ ਵਾਲੀਆਂ। ਬਾਈ ਜੀ ਆ ਚੱਕੋ ਬਾਈ, ਪੀਜ਼ਾ ਆ ਚੁੱਕਿਆ ਗਰਮ ਗਰਮ, ਦੋ ਪੀਜ਼ਾ ਆ ਚੁੱਕਿਆ ਜੀ ਤੇ ਨਾਲ ਕੋਕੋ ਕੋਲਾ। ਕੀ ਆ ਗਿਆ?
ਕਹਿੰਦਾ ਗਰਮ ਗਰਮ ਕੋਕ।
ਉਹ ਨਹੀਂ, ਠੰਡਾ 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 ਠੰਡਾ, ਉਹ ਮਿਸਟੇਕ ਹੋ ਗਈ, ਸੌਰੀ ਸੌਰੀ ਬਾਈ। ਹਾਸੇ ਬਾਈ ਹੋਈ ਆ ਬਾਈ, ਘਰੋਂ ਗਾਲਾਂ ਪੈ ਗਈਆਂ ਬਹੁਤ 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 ਸਾਰੀਆਂ। ਚਲੋ ਫਿਰ ਚੱਕੋ ਬਾਈ, ਚੱਕੋ ਫਿਰ, ਕਰ ਦੋ ਗਿਆ, ਖਾ ਲਓ।
ਛੇਤੀ ਕਰੋ, ਘਰੋਂ ਗਾਲਾਂ ਬਹੁਤ ਪੈਂਦੀਆਂ।
ਮੈਂ ਬਾਈ ਜੀ ਫਾਈਨਲੀ ਅਸੀਂ ਪਿੰਡ ਪਹੁੰਚ ਚੁੱਕੇ ਆ ਛਪਾਰ ਦੇ ਮੇਲੇ ਤੋਂ। ਘਰੇ
ਘਰੇ।
ਟਾਈਮ ਦੇਖ, ਟਾਈਮ
ਹੱਸੀ ਜਾਂਦੇ। ਟਾਈਮ 11:32 ਹੋ ਗਿਆ ਬਾਈ। ਗਾਲਾਂ ਪੈਣ ਦਾ ਪੂਰਾ ਫੁੱਲ ਤੋਂ ਫੁੱਲ, ਫੁੱਲ ਤੋਂ ਫੁੱਲ ਹੀ ਪ੍ਰੋਗਰਾਮ ਬਣ ਗਿਆ।
ਪ੍ਰੋਗਰਾਮ ਬਣਿਆ ਹੋਇਆ।
I hope ਕਰਦਾ ਇਹ ਸ਼ਾਇਦ ਆਪਣਾ ਛੋਟਾ ਜਿਹਾ Vlog, I hope ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਲਾਈਕ ਕਰਨਾ ਚਾਹੀਦਾ, ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਕਰੋ Subscribe. ਮਿਲਦੇ ਆ ਨੈਕਸਟ Vlog ਵਿੱਚ, till then take care, peace out, ਰੱਬ ਰਾਖਾ।